ਹਾਂਜੀ ਦੋਸਤੋ, ਅੱਜ ਆਪਾਂ ਗੱਲ ਕਰਦੇ ਹਾਂ ਬੱਕਰੀਆਂ ਬਾਰੇ, ਕਿਉਂਕਿ farming ਬਹੁਤ ਜ਼ਿਆਦਾ ਹੈਗੀ, ਇਸ ਲਈ ਆਹ ਰੁੱਤ ਦੇ ਵਿੱਚ ਆਪਣਾ ਜਿਹੜਾ ਹਰਾ ਚਾਰਾ ਗਾ ਉਹ ਲਗਭਗ ਮੁੱਕ ਜਾਂਦਾ ਗਾ, ਅਤੇ ਉਦੋਂ ਬਾਅਦ ਆਪਾਂ ਜਿਹੜੀ ਵਰਤੋਂ ਕਰਦੇ ਹਾਂ ਉਹ ਆਪਾਂ ਅਚਾਰ ਦੀ ਕਰਦੇ ਹਾਂ, ਕਿਉਂਕਿ ਅਚਾਰ ਲਗਭਗ ਹਰੇਕ ਨੂੰ ਮਿਲ ਹੀ ਜਾਂਦਾ ਗਾ, ਕਿਉਂਕਿ ਅਚਾਰ ਬਹੁਤ ਜ਼ਿਆਦਾ ਸਸਤਾ, ਆਪਣੇ ਤੂੜੀ ਨਾਲੋਂ ਵੀ ਸਸਤਾ ਪੈ ਜਾਂਦਾ ਆਪਾਂ ਨੂੰ ਅਚਾਰ। ਤਿੰਨ ਚਾਰ ਕੁ ਰੁਪਈਏ ਹੀ ਕਿੱਲੋ ਅਚਾਰ ਆਪਾਂ ਨੂੰ ਮਿਲ ਜਾਂਦਾ ਗਾ। ਜੇ ਆਪਣੇ ਕੋਲੇ ਹੈ ਨਹੀਂ ਤਾਂ ਆਪਾਂ ਜੇ ਮੁੱਲ ਲੈਣਾ ਤਾਂ ਵੀ ਆਪਾਂ ਨੂੰ ਸਸਤਾ ਮਿਲਦਾ ਗਾ। ਅਤੇ ਆਪਾਂ ਅੱਗੋਂ ਅਗਲੀ ਗੱਲ ਕਰੀਏ ਵੀ ਅਚਾਰ ਪਾਉਣ ਦਾ ਆਪਾਂ ਨੂੰ ਤਰੀਕਾ ਪਤਾ ਹੋਣਾ ਚਾਹੀਦਾ ਗਾ, ਕਿਉਂਕਿ ਜੇ ਆਪਾਂ ਜ਼ਿਆਦਾ ਓਵਰਡੋਜ਼ ਅਚਾਰ ਪਾਵਾਂਗੇ ਤਾਂ ਇਹਦੇ ਨੁਕਸਾਨ ਨੇ, ਜੇ ਸੀਮਤ ਪਾਵਾਂਗੇ ਆਪਾਂ ਤਾਂ ਇਹਦੇ ਫਾਇਦੇ ਨੇ। ਕਿਉਂਕਿ ਜੇ ਆਪਾਂ ਜ਼ਿਆਦਾ ਅਚਾਰ ਪਾਵਾਂਗੇ ਤਾਂ ਇਹਦੇ ਨਾਲ ਆਪਣੀ ਥਣਾਂ ਨੂੰ ਵੀ ਦਿੱਕਤ ਆਊਗੀ, ਪ੍ਰੋਬਲਮ ਆਊਗੀ, ਅਤੇ ਦੂਸਰੇ ਨੰਬਰ 'ਤੇ ਜਿਹੜੀਆਂ ਬੱਕਰੀਆਂ ਸੂਣ ਵਾਲੀਆਂ ਨੇ ਉਹਨਾਂ ਨੂੰ ਬੱਚੇ ਸਿੱਟਣ ਦਾ ਵੀ ਡਰ ਰਹਿੰਦਾ ਗਾ, ਉਹਦੀ ਦਿੱਕਤ ਆਪਾਂ ਨੂੰ ਆ ਸਕਦੀ ਹੈਗੀ। ਅਤੇ ਉਦੋਂ ਅਗਲਾ ਕਾਰਨ ਹੈ ਵੀ ਇਹਦੇ ਬੱਕਰੀਆਂ ਦੇ ਜਿਹੜੇ ਵਾਲ ਨੇ ਉਹ ਆਪਣੇ ਜਿਹੜੇ ਵਾਲ ਨੇ ਉਹ ਝੜਨੇ ਸ਼ੁਰੂ ਹੋ ਜਾਂਦੇ ਨੇ, ਇਹ ਦਿੱਕਤ ਆ ਸਕਦੀ ਹੈਗੀ। ਇਸ ਲਈ ਜਿਹੜਾ ਅਚਾਰ ਆਪਾਂ ਨੂੰ ਸਹੀ ਢੰਗ ਨਾਲ ਪਾਉਣਾ ਚਾਹੀਦਾ। ਜੇ ਆਪਾਂ ਅਚਾਰ ਨੂੰ ਟੋਕਰੇ ਭਰ ਭਰ ਪਾਵਾਂਗੇ ਤਾਂ ਉਹ ਨੁਕਸਾਨ ਹੀ ਕਰੂਗਾ ਇਹਨਾਂ ਨੂੰ। ਜੇ ਆਪਾਂ ਸਹੀ ਢੰਗ ਨਾਲ ਪਾਵਾਂਗੇ ਤਾਂ ਇਹ ਆਪਣੇ ਬੱਕਰੀਆਂ ਜਿਹੜੀਆਂ ਉਹ ਸਹੀ ਖਾਣਗੀਆਂ ਸਾਰਾ ਆਪਣਾ ਜਿਹੜਾ ਮੱਕੀ ਦਾ ਅਚਾਰ ਹੈ, ਅਤੇ ਜਿਹੜੇ ਆਪਣੀ ਬੱਕ ਬੱਕਰੀ ਹੈ ਉਹ ਸਹੀ ਤਰ੍ਹਾਂ ਵਧੀਆ ਗਰੋਥ ਕਰੂਗੀ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਲਵਾਂਗੇ ਜੀ ਅਚਾਰ। ਅਚਾਰ ਆਪਾਂ ਨੂੰ ਲੈਣਾ ਗਾ, ਆਪਾਂ ਇੱਕ ਪਸ਼ੂ ਮਗਰ ਡੇਢ ਕਿੱਲੋ ਜਾਂ ਕਿੱਲੋ ਆਪਾਂ ਅਚਾਰ ਦੀ ਵਰਤੋਂ ਕਰ ਸਕਦੇ ਹੈਗੇ, ਜ਼ਿਆਦਾ ਅਚਾਰ ਨਹੀਂ ਪਾਉਣਾ ਗਾ। ਆਪਾਂ ਇਹਦੇ ਉੱਪਰ ਲਾਵਾਂਗੇ ਜੀ ਆਟਾ, ਕਿਉਂਕਿ ਆਟਾ ਲਾਉਣਾ ਬਹੁਤ ਜ਼ਰੂਰੀ ਹੈਗਾ, ਪਰ ਲਾਓ ਜ਼ਰੂਰ, ਪਰ ਲਾਓ ਚਾਹੇ ਆਪਾਂ ਥੋੜ੍ਹਾ ਲਾ ਸਕਦੇ ਹੈਗੇ, ਇੱਕ ਦੋ ਮੁੱਠੀਆਂ ਆਪਾਂ ਇਹਦੀਆਂ ਆਟੇ ਦੀਆਂ ਜ਼ਰੂਰ ਲਾਉਣੀਆਂ ਨੇਗੀਆਂ, ਕਿਉਂਕਿ ਇਹਦੇ ਨਾਲ ਤਾਂ ਅਚਾਰ ਸਹੀ ਤਰ੍ਹਾਂ ਰਲ ਕੇ ਆਟੇ ਦੇ ਵਿੱਚ ਜਿਹੜੇ ਆਪਣੇ ਬੱਕਰੀਆਂ ਨੇ ਉਹ ਚੰਗੀ ਤਰ੍ਹਾਂ ਚਰ ਕਰਦੀਆਂ ਨੇ, ਖਾਂਦੀਆਂ ਨੇਗੀਆਂ, ਅਤੇ ਜਿਹੜੇ ਆਪਣੇ ਅਚਾਰ ਹੈ ਸਾਰਾ ਖਾ ਲੈਂਦੀਆਂ ਨੇ, ਫਿਰ ਆਪਣਾ ਵੇਸਟ ਨਹੀਂ ਜਾਂਦਾ ਇਹ ਆਪਣਾ ਜਿਹੜਾ ਅਚਾਰ ਹੈਗਾ। ਇਹਦੇ ਉੱਪਰ ਪਾਵਾਂਗੇ ਆਪਾਂ ਜੀ ਛੋਲ ਛੋਲਿਆਂ ਦਾ ਛਿਲਕਾ, ਕਿਉਂਕਿ ਇਹ ਕਰਾਰਾ ਹੁੰਦਾ ਹੈਗਾ, ਆਪਣੇ ਜਿਹੜੇ ਪਸ਼ੂ ਨੇ ਇਹਨੂੰ ਵੀ ਫਿਰ ਚੰਗੀ ਤਰ੍ਹਾਂ ਖਾਂਦੇ ਨੇਗੇ। ਅਤੇ ਉਦੋਂ ਬਾਅਦ ਆਪਾਂ ਜੀ ਪਾਵਾਂਗੇ ਡੇਕ। ਆਪਾਂ ਜੇ ਡੇਕ ਦੀ ਵਰਤੋਂ ਨਹੀਂ ਕਰਨੀ ਤਾਂ ਆਪਾਂ ਇਹਦੇ ਵਿੱਚ ਨਮਕ ਅਤੇ ਆਪਣੀ ਫੀਡ ਵਗੈਰਾ ਆਪਾਂ ਇਹ ਵੀ ਯੂਜ਼ ਕਰ ਸਕਦੇ ਹੈਗੇ ਇਹਦੇ ਵਿੱਚ ਅਚਾਰ ਦੇ। ਅਤੇ ਆਪਾਂ ਥੋੜ੍ਹੇ ਆਪਾਂ ਡੇਕ ਦੀ ਵਰਤੋਂ ਕਰ ਰਹੇ ਹਾਂਗੇ, ਪਸ਼ੂ ਨੂੰ ਦਿਖਾਵਾਂਗੇ ਵੀ ਕਿਸ ਤਰ੍ਹਾਂ ਆਪਣੀਆਂ ਬੱਕਰੀਆਂ ਨੂੰ ਖਾ ਰਹੀਆਂ ਨੇ ਚੰਗੀ ਤਰ੍ਹਾਂ। ਆਪਾਂ ਇਹਦੇ ਵਿੱਚ ਪਾਵਾਂਗੇ ਜੀ ਡੇਕ, ਅਤੇ ਕਿਉਂਕਿ ਆਪਾਂ ਜੇ ਸਹੀ ਢੰਗ ਆਪਾਂ ਨੂੰ ਪਾਉਣ ਦਾ ਪਤਾ ਹੈਗਾ ਬੱਕਰੇ ਨੂੰ ਅਚਾਰ, ਤਾਂ ਆਪਣੇ ਜਿਹੜੀਆਂ ਬੱਕਰੀਆਂ ਉਹ ਬਿਮਾਰ ਵੀ ਨਹੀਂ ਹੁੰਦੀਆਂ ਛੇਤੀ, ਅਤੇ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਂਦੀ। ਜੇ ਆਪਾਂ ਟੋਏ ਦੇ ਵਿੱਚੋਂ ਅਚਾਰ ਸਿੱਧਾ ਪੱਟ ਕੇ ਆਪਾਂ ਇਹਨਾਂ ਨੂੰ ਬੱਕਰੇ ਨੂੰ ਸਿੱਟ ਦਿਆਂਗੇ ਮੂਹਰੇ ਇਹਨਾਂ ਦੇ, ਜਾਂ ਵੱਧ ਮਾਤਰਾ ਦੇ ਵਿੱਚ ਬੱਠਲ ਭਰ ਕੇ ਟੋਕਰਾ ਭਰ ਕੇ ਪਾ ਦਿਆਂਗੇ, ਤਾਂ ਆਪਣਾ ਅਚਾਰ ਵੀ ਖਰਾਬ ਜਾਊਗਾ ਅਤੇ ਪਸ਼ੂਆਂ ਲਈ ਵੀ ਇਹਨਾਂ ਦੀ ਬੱਕਰੀਆਂ ਲਈ ਬਹੁਤ ਨੁਕਸਾਨ ਕਰੂਗਾ, ਅਤੇ ਬੱਚੇ ਸਿੱਟਣ ਦਾ ਵੀ ਡਰ ਰਹਿੰਦਾ ਹੈਗਾ ਸੂਣ ਵੇਲੇ, ਫਿਰ ਬੱਕਰੀਆਂ ਉਦੋਂ ਦਿੱਕਤ ਆ ਸਕਦੀ ਹੈਗੀ ਸੌ ਪਰਸੈਂਟ, ਅਤੇ ਥਣਾਂ ਨੂੰ ਵੀ ਬਿਮਾਰੀ ਆ ਸਕਦੀ ਹੈਗੀ ਇਹਨਾਂ ਨੂੰ, ਬੱਕਰੀਆਂ ਦੇ ਥਣਾਂ ਨੂੰ ਵੀ ਬਿਮਾਰੀ ਪੈ ਸਕਦੀ ਹੈਗੀ।
ਇਸ ਲਈ ਅਚਾਰ ਠੰਡਾ ਕਰਕੇ ਵੀ ਪਾਉਣਾ ਗਾ ਅਤੇ ਆਪਾਂ ਜਦੋਂ ਅਚਾਰ ਨੂੰ ਪੱਟਣਾ, ਚੰਗੀ ਤਰ੍ਹਾਂ ਠੰਡਾ ਕਰਕੇ ਹਿਲਾ ਕੇ ਫਿਰ ਪਾਉਣਾ ਗਾ ਆਪਾਂ। ਮੈਂ ਤੁਸੀਂ ਦੇਖ ਸਕਦੇ ਹੋ, ਹੁਣ ਆਪਾਂ ਉੱਪਰ ਇਹਦੇ ਪਾਵਾਂਗੇ ਜੀ, ਆਪਾਂ ਥੋੜ੍ਹਾ ਜਿਹਾ ਫੀਡ ਪਾਵਾਂਗੇ ਇਹਦੇ ਵਿੱਚ, ਆਟਾ ਅਤੇ ਫੀਡ ਮਿਕਸ ਕਰੀ ਹੋਈ ਪਾਵਾਂਗੇ। ਹੁਣ ਦੇਖੋ ਜੀ ਤੁਸੀਂ, ਆਪਣੀਆਂ ਬੱਕਰੀਆਂ ਭੱਜ ਕੇ ਖਾਣਗੇ, ਇਹਨਾਂ ਨੂੰ ਕੋਈ ਵੀ ਦਿੱਕਤ ਨਹੀਂ ਆਉਂਦੀ। ਬਾਅਦ ਦੇ ਵਿੱਚ ਵੀ ਫਿਰ ਇਹਨਾਂ ਨੂੰ ਚਾਰਨਾ ਚਾਹੇ ਆਪਾਂ ਡੇਲੀ ਪਾ ਸਕਦੇ ਹਾਂ, ਕੋਈ ਵੀ ਦਿੱਕਤ ਨਹੀਂ ਆਉਂਦੀ। ਛੋਟਾ ਕਿਸਾਨ ਆ ਜਿਹੜਾ, ਛੋਟਾ ਬੱਕਰੀ ਪਾਲਕ ਹੈ, ਉਹ ਵੀ ਇਹਦੀ ਵਰਤੋਂ ਡੇਲੀ ਕਰ ਸਕਦਾ ਅਚਾਰ ਦੀ, ਕਿਉਂਕਿ ਜੇ ਆਪਾਂ ਆਪਦਾ ਅਚਾਰ ਤਿਆਰ ਕਰਾਂਗੇ ਤਾਂ ਮਹਿੰਗਾ ਮਿਲੂ, ਜੇ ਆਪਾਂ ਮੁੱਲ ਲਿਆਵਾਂਗੇ ਤਾਂ ਉਹ ਆਪਾਂ ਨੂੰ ਸਸਤੀ ਪੈ ਜਾਂਦਾ ਗਾ। ਬਸ ਆਪਾਂ ਥੋੜ੍ਹੀ ਜਿਹੀ ਆਟੇ ਦੀ ਮਾਤਰਾ ਪਾਉਣੀ ਹੈ ਅਤੇ ਫੀਡ ਵਗੈਰਾ ਵੀ ਪਾ ਸਕਦੇ ਇਹਦੇ ਵਿੱਚ। ਇਸ ਤਰ੍ਹਾਂ ਆਪਾਂ ਇਹਦੀ ਵਰਤੋਂ ਕਰ ਸਕਦੇ ਹੈਗੇ ਅਤੇ ਆਪਣੀਆਂ ਬੱਕਰੀਆਂ ਵਧੀਆ ਖਾਣਗੀਆਂ, ਵਧੀਆ ਗਰੋਥ ਹੋਊ ਬੱਕਰੀਆਂ ਦੀ, ਕੋਈ ਵੀ ਦਿੱਕਤ ਨਹੀਂ ਆਉਂਦੀ। ਬਸ ਇਹ ਗੱਲਾਂ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ। ਜੇ ਆਪਾਂ ਧਿਆਨ ਰੱਖਾਂਗੇ ਤਾਂ ਆਪਣੇ ਪਸ਼ੂ ਬਿਲਕੁਲ ਸਹੀ ਰਹਿਣਗੇ, ਸਹੀ ਆਪਣਾ ਚਾਰ ਖਾਣਗੇ।